ਐਸ ਵੇਲੇ ਜੀ ਦੁੱਧ ਦਾ ਲੰਗਰ ਇੱਥੇ ਲਾਇਆ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਇਸ ਸਾਈਡ ਵੀ ਲੰਗਰ ਚੱਲ ਰਿਹਾ ਤੇ ਇੱਧਰ ਗੋਰਾ ਡੀਲਰ, ਇਸ ਸਾਈਡ, ਇਸ ਸਾਈਡ, ਇਸ ਸਾਈਡ, ਇਸ ਸਾਈਡ। ਐਸ ਵੇਲੇ ਜੀ ਅੱਜ ਦੇ ਦਿਨ ਇੱਥੇ ਪਕੌੜੇ ਨਿਕਲ ਰਹੇ ਆ ਤੇ ਤੁਸੀਂ ਦੇਖ ਸਕਦੇ ਹੋ ਸਵੇਰ ਦੇ ਸਮੇਂ। ਐਸ ਵੇਲੇ ਜੀ ਸਾਨੂੰ ਦਿਵਾਂਸ਼ੂ ਮਿਲ ਗਿਆ ਤੇ ਦਿਵਾਂਸ਼ੂ ਹੋਰਾਂ ਨੇ ਲਾਏ ਆ ਭੂਤੇ। ਤੇ ਐਸ ਵੇਲੇ ਲੰਗਰ ਦੀ ਸੇਵਾ ਚੱਲ ਰਹੀ ਹੈ ਤੇ ਸ਼ਾਮ ਜੀ ਇੱਥੇ ਮੌਜੂਦ ਹੈ ਆਪਣੇ ਬੇਟੇ ਦੇ ਨਾਲ। ਤੇ ਐਸ ਵੇਲੇ ਲੱਗੇ ਨੇ ਇਹ ਵੀ ਸੇਵਾ ਕਰਨ ਸੰਗਤ ਲਈ। ਤੇ ਇਸ ਸਾਈਡ ਦਿਵਾਂਸ਼ੂ, ਬਾਏ। ਤੇ ਇਸ ਸਾਈਡ ਵੀ ਬੱਚਿਆਂ ਨੇ ਲੰਗਰ ਲਾਇਆ, ਇਹ 'ਚ ਫੁੱਲਵੜੀਆਂ ਦੇ ਰਹੇ, ਪੈਕਟ ਦੇ ਰਹੇ ਅਲੱਗ-ਅਲੱਗ। ਤੇ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਵੀ ਪੂਰਾ ਲੰਗਰ ਲਾਇਆ ਸੰਗਤ ਲਈ। ਇਹਨਾਂ ਨੇ ਵੀ ਲੰਗਰ ਲਾਇਆ ਜੀ, ਪੈਕਟ ਦੇ ਰਹੇ ਆ ਫਨ ਤੇ ਨਜ਼ਾਰੇ ਪੂਰੇ ਲੈ ਰਹੇ ਵੀ ਸੰਗਤ ਲਈ। ਨਾਲ ਜੀ, ਨਾਲ ਜੀ, ਨਾਲ ਜੀ। ਐਸ ਵੇਲੇ ਜੀ ਮੈਂ ਮੌਜੂਦ ਹੋ ਗਿਆ ਇੱਥੇ ਦਾਣਾ ਮੰਡੀ ਦੇ ਬਾਹਰ, ਤੇ ਦਾਣਾ ਮੰਡੀ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਆਪਣੀ ਰੋਜ਼ੀ ਰੋਟੀ ਲਈ ਕਿਸ ਤਰ੍ਹਾਂ ਨਿੱਕੀ ਜਿਹੀ ਬੱਚੀ ਆਪਣੀ ਜਿਹੜੀ ਸਰਕਸ ਕਰ ਰਹੀ ਹੈ, ਜੋ ਕਿ ਕਰਤੱਵ ਕਹਿ ਸਕਦੇ ਆ। ਇੱਕ ਥਾਲੀ ਦੇ ਉੱਤੇ ਬੈਠ ਕੇ ਤੇ ਗਾਂਹ ਚੱਲ ਰਹੀ ਆ ਤੇ ਨਾਲ ਬੈਲੈਂਸ ਕਰ ਰਹੀ ਆ ਬਾਂਸ ਦੇ ਨਾਲ। ਤੇ ਇਸ ਸਾਈਡ ਚੱਲ ਰਿਹਾ ਲੰਗਰ, ਜੋ ਕਿ ਮੇਲੇ ਦੇ ਦੌਰਾਨ ਲਾਇਆ ਗਿਆ ਵਾ ਦੁਕਾਨਦਾਰਾਂ ਵੱਲੋਂ। ਤੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਬੱਚੀ ਕਿਸ ਤਰ੍ਹਾਂ ਆਪਣਾ ਪਰਿਵਾਰ ਦਾ ਜਿਹੜਾ ਪੇਟ ਪਾਲਣ ਲਈ ਆਪ ਕਰ ਰਹੀ ਹੈ ਸਭ ਕੁਝ। ਐਸ ਵੇਲੇ ਜੀ ਅਸੀਂ ਮੌਜੂਦ ਹੋ ਗਏ ਮੇਲੇ ਦੇ ਵਿੱਚ ਤੇ ਤੁਹਾਨੂੰ ਰੌਣਕਾਂ ਵਿਖਾ ਰਹੇ ਹਾਂ ਇਸ ਸਾਈਡ ਦੀਆਂ ਤੇ ਇਸ ਸਾਈਡ ਤੇ ਇਸ ਸਾਈਡ ਤੇ ਇਸ ਸਾਈਡ ਵੀ ਬੈਠੇ ਨੇ ਕੱਪ ਪਲੇਟਾਂ ਲਾ ਕੇ ਆਪਣੀਆਂ ਤੇ ਆਂਟੀ ਹੋਣੀ ਖਰੀਦਦਾਰੀ ਕਰ ਰਹੇ ਆ। ਇਸ ਸਾਈਡ ਦੇਖ ਲਓ ਤੇ ਇਸ ਸਾਈਡ ਵੀ ਤੁਸੀਂ ਰੌਣਕਾਂ ਦੇਖ ਲਓ ਪੂਰੀਆਂ। ਇਸ ਸਾਈਡ ਵੀ। ਇਸ ਸਾਈਡ ਵੀ ਤੁਹਾਨੂੰ ਰੌਣਕਾਂ ਦਿਖਾ ਰਿਹਾ ਮੈਂ ਕਿ ਕੱਪ ਪਲੇਟਾਂ ਲੋਕੀ ਖਰੀਦ ਰਹੇ ਆ। ਤੇ ਇਸ ਸਾਈਡ ਵੀ। ਚਲੇ ਜਾ ਅੰਦਰ। ਤੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ। ਇਸ ਸਾਈਡ ਵੀ ਖਰੀਦਦਾਰੀ ਹੋ ਰਹੀ ਆ ਤੇ ਬੈਕ ਸਾਈਡ ਤੇ ਵੀ। ਇਸ ਸਾਈਡ ਵੀ ਦੁਕਾਨਾਂ ਲੱਗੀਆਂ, ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਤਰ੍ਹਾਂ ਦੇ ਇਹਨਾਂ ਨੇ ਵੀ ਲਾਏ ਦੇ ਆ, ਚੀਨੀ ਮਿੱਟੀ ਦੇ ਬਣੇ ਦੇ ਇਹਨਾਂ ਦੇ ਆ ਉੱਪਰ ਵਾਲੇ ਜਿੰਨੇ ਵੀ ਟੰਗਣ ਵਾਲੇ ਆ। ਤੇ ਇਸ ਸਾਈਡ ਵੀ ਤੁਸੀਂ ਦੇਖੋ, ਵਧੀਆ ਇਹਨਾਂ ਨੇ ਮਟੀਰੀਅਲ ਲਾਇਆ ਦਾ ਇੱਥੇ ਵੀ।
ਤੇ ਵੈਰਾਈਟੀਆਂ ਘੈਂਟ ਇਹਨਾਂ ਨੇ ਬਣਾਈਆਂ ਵਾ, ਰੱਸੀਆਂ ਲਾ ਕੇ ਚੀਜ਼ਾਂ ਵਧੀਆ ਬਣਾਈਆਂ। ਇਸ ਵੇਲੇ ਜੀ ਮੈਂ ਵੀ ਵੀਡੀਓ ਬਣਾ ਰਿਹਾ ਤੇ ਮਰਦ ਵੀ ਵੀਡੀਓ ਬਣਾਏਗਾ ਆਪਣੇ ਚੈਨਲ ਲਈ। ਤੇ ਇਸ ਵੇਲੇ ਤੁਸੀਂ ਰੌਣਕਾਂ ਦੇਖ ਲਓ ਜਿਹੜੀਆਂ ਲੱਗੀਆਂ ਮੇਲੇ ਦੇ ਵਿੱਚ। ਇਸ ਵੇਲੇ ਜੀ ਅਸੀਂ ਮੌਜੂਦ ਹੋ ਗਏ ਕੋਰੀਡੋਰ ਰੋਡ ਦੇ ਉੱਤੇ ਤੇ ਇਸ ਸਾਈਡ ਹੀ ਰੌਣਕਾਂ ਲੱਗੀਆਂ ਤੇ ਪੁਲਿਸ ਪ੍ਰਸ਼ਾਸਨ ਘੁੰਮ ਰਿਹਾ ਤੇ ਰੋਹ ਦਾ ਲੰਗਰ ਲੱਗਾ ਸਾਹਮਣੇ, ਰੋਹ ਦਾ ਲੰਗਰ ਚੱਲ ਰਿਹਾ ਜੀ ਸਾਹਮਣੇ ਤੇ ਇਸ ਸਾਈਡ ਵੀ ਸਾਰਾ ਚੱਲ ਰਿਹਾ ਤੇ ਇਸ ਸਾਈਡ ਚੱਲ ਰਿਹਾ ਵਾ ਜੀ ਨੋਟਾਂ ਦਾ ਖੇਲ ਤੇ ਫੁੱਟਬਾਲ ਵਾਲਾ ਖੇਡ ਕਿ ਗਲਾਸ ਸੁੱਟਣੇ ਤੇ ਇਸ ਸਾਈਡ ਨੋਟਾਂ ਦਾ ਖੇਡ ਤੇ ਇਸ ਸਾਈਡ ਵੀ ਬੋਲਿੰਗ ਦਾ ਤੇ ਸਾਹਮਣੇ ਰੋਹ ਦਾ ਲੰਗਰ। ਆਪਾਂ ਪੀ ਰਹੇ ਜੀ ਰੋਹ ਤੇ ਇਹ ਕਹਿੰਦਾ ਮੈਂ ਨਹੀਂ ਪੀਣੀ। ਤੇ ਇਸ ਸਾਈਡ, ਇਸ ਸਾਈਡ ਕੋਈ ਨਾ। ਇਸ ਵੇਲੇ ਜੀ ਅਸੀਂ ਮੌਜੂਦ ਹੋ ਗਏ ਹਾਂ ਭਾਜੀ ਅਮਨ ਭਾਜੀ ਘਰ ਤੇ ਇੱਥੇ ਚੱਲ ਰਿਹਾ ਜੀ ਲੋ ਲੰਗਰ ਤੇ ਚਾਈ ਜੀ ਹੋਣੀ ਨਾਲ ਆ ਤੇ ਲੰਗਰ ਚੱਲ ਰਿਹਾ ਜੀ ਬੈਕ ਸਾਈਡ ਤੇ, ਤੇ ਇਧਰਲੇ ਬੰਨੇ ਲੋਆਂ ਚੱਲ ਰਹੀਆਂ ਤੇ ਫੁਲਕੇ ਉਤਰ ਰਹੇ ਆ। ਚਲੋ। ਇਸ ਸਾਈਡ ਜੀ ਸੰਗਤਾਂ ਲੱਗੀਆਂ ਗਾਜਰਾਂ ਛਿੱਲਣ ਤੇ ਹੋਰ ਵੀ ਜਿੰਨੀ ਸੇਵਾ ਹੈਗੀ ਚੱਲ ਰਹੀ ਆ ਪਰਲੀ ਸਾਈਡ, ਇਸ ਸਾਈਡ ਵੀ ਤੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਲੰਗਰ ਦੀਆਂ ਕਤਾਰਾਂ ਲੱਗੀਆਂ, ਸੰਗਤ ਲੰਗਰ ਛਕ ਰਹੀ। ਤੇ ਇੱਥੇ ਹਰ ਸਾਲ ਹੀ ਲੰਗਰ ਲੱਗਦਾ ਜੀ। ਇਸ ਵੇਲੇ ਜੀ ਅਸੀਂ ਤੁਹਾਨੂੰ ਰੌਣਕਾਂ ਦਿਖਾ ਰਹੇ ਹਾਂ ਮੇਲੇ ਦੀਆਂ ਤੇ ਇਸ ਸਾਈਡ ਲੱਕੜੀ ਦਾ ਸਮਾਨ ਵਿਕ ਰਿਹਾ। ਇਸ ਸਾਈਡ ਵੀ ਤੁਸੀਂ ਦੇਖ ਸਕਦੇ ਹੋ ਏਅਰਿੰਗਸ ਆ, ਅਲੱਗ-ਅਲੱਗ ਤਰ੍ਹਾਂ ਦੇ ਲੇਡੀਜ਼ ਦਾ ਸਮਾਨ ਆ। ਇਸ ਸਾਈਡ ਵੀ ਦੇਖ ਲਓ।
ਮਹਾਰਾਜ ਚੜ੍ਹਦੀਆਂ ਕਲਾ ਕਰਨ, ਤੰਦਰੁਸਤੀਆਂ ਬਖਸ਼ਿਸ਼ ਕਰਨ।
ਇਸ ਸਾਈਡ ਤੁਸੀਂ ਦੇਖ ਲਓ ਗੱਡੀਆਂ ਲੱਗੀਆਂ। ਇਸ ਸਾਈਡ ਚੱਪਲਾਂ ਤੇ ਜੂਸ ਬਣ ਰਿਹਾ ਜੀ ਪਾਈਨਐਪਲ ਦਾ, ਚੱਪਲਾਂ ਦਾ ਜੂਸ ਹੈ। ਅਸਲ ਜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਟੇਬਲ ਕਲੋਥ, ਪਰਦੇ ਵਗੈਰਾ ਵਗੈਰਾ, ਬੜਾ ਕੁਝ ਹੈ ਇਹਨਾਂ ਕੋਲ। ਤੇ ਇਸ ਸਾਈਡ ਬਾਜ਼ਾਰ ਦੀਆਂ ਰੌਣਕਾਂ ਤੇ ਇਸ ਸਾਈਡ ਦੁਕਾਨਾਂ ਸਾਰੀਆਂ ਤੇ ਇਸ ਸਾਈਡ ਵੀ ਰੌਣਕਾਂ ਲੱਗੀਆਂ ਬਾਜ਼ਾਰ ਦੇ ਵਿੱਚ। ਤੇ ਮਰਦ ਮੇਰੇ ਨਾਲ, ਚੱਲ ਮਰਦ। ਇਸ ਸਾਈਡ ਤੁਸੀਂ ਦੇਖ ਸਕਦੇ ਹੋ ਜੀ ਪੰਘੂੜੇ ਚੱਲ ਰਹੇ ਨੇ ਜੋਰਾਂ ਸ਼ੋਰਾਂ ਦੇ ਵਿੱਚ ਤੇ ਇਸ ਸਾਈਡ ਵੀ ਰੌਣਕਾਂ ਲੱਗੀਆਂ ਸਾਰੀਆਂ।